ਥਾਣਾ ਬੱਧਨੀ ਕਲਾਂ ਅਧੀਨ ਪੈਂਦੇ ਪਿੰਡ ਬੁਰਜ ਦੂੰਨਾ ਦੇ ਵਿੱਚ ਕੁਝ ਦਿਨ ਪਹਿਲਾਂ ਹੋਏ ਇੱਕ ਝਗੜੇ ਤੋਂ ਬਾਅਦ ਸਿਵਲ ਹਸਪਤਾਲ ਮੋਗਾ ਵਿਖੇ ਜ਼ੇਰੇ ਇਲਾਜ ਮਹਿਲਾ ਜਸਪ੍ਰੀਤ ਕੌਰ ਨੇ ਮੀਡੀਆ ਸਾਹਮਣੇ ਇਨਸਾਫ ਦੀ ਗੁਹਾਰ ਲਗਾਈ ਹੈ। ਪੀੜਤ ਧਿਰ ਨੇ ਦੋਸ਼ ਲਗਾਇਆ ਕਿ ਪਿੰਡ ਦੇ ਕੁਝ ਵਿਅਕਤੀਆਂ ਨੇ ਉਕਤ ਮਹਿਲਾ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ। ਉਸ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਰੈਫਰ ਕੀਤਾ ਗਿਆ, ਪਰੰਤੂ ਪੰਜ ਦਿਨ ਬੀਤ ਜਾਣ ਦੇ ਬਾਵਜੂਦ ਵੀ ਉਕਤ ਮਾਮਲੇ ਵਿੱਚ ਨਾ ਤਾਂ ਹਸਪਤਾਲ ਦੇ ਸਟਾਫ ਵੱਲੋਂ ਮਰੀਜ਼ ਦੀ ਠੀਕ ਤਰ੍ਹਾਂ ਨਾਲ ਦੇਖਭਾਲ ਕੀਤੀ ਗਈ ਅਤੇ ਨਾ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਕਤ ਮਾਮਲੇ ਸੰਬੰਧੀ ਜਦੋਂ ਫੋਨ ਜ਼ਰੀਏ ਦੂਸਰੀ ਧਿਰ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਨੇ ਪੀੜਤ ਮਹਿਲਾ ਦੇ ਪਤੀ ਤੇ ਗਾਲੀ ਗਲੋਚ ਦੇ ਦੋਸ਼ ਲਗਾਏ ਨੇ। ਮਾਮਲੇ ਦੇ ਤਫਤੀਸ਼ੀ ਅਫਸਰ ਏਐਸਆਈ ਹਰਪ੍ਰੀਤ ਸ਼ਰਮਾ ਨੇ ਫੋਨ ਤੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਕਤ ਮਾਮਲਾ ਜਾਂਚ ਅਧੀਨ ਹੈ। ਜਾਂਚ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ ਜੀ?
ਜਸਪ੍ਰੀਤ ਕੌਰ।
ਜਸਪ੍ਰੀਤ ਕੌਰ।
ਹਾਂਜੀ।
ਤੇ ਕੀ ਹੋਇਆ ਤੁਹਾਡੇ ਨਾਲ?
ਵੀਰ ਜੀ, ਮੈਂ ਤਾਂ ਰਾਤ ਨੂੰ ਰੋਟੀ ਲਾਉਣ ਗਈ ਸੀ ਅੱਠ ਤਰੀਕ ਨੂੰ। ਪਹਿਲਾਂ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਕੁੱਟਿਆ, ਇਕੱਲੇ ਸੀ ਘਰੇ, ਮੰਜੇ ਤੇ ਪਿਆ ਸੀ। ਮੰਜੇ ਤੇ ਕੁੱਟ-ਕੁੱਟ ਕੇ ਬਾਹਰ ਲੈ ਕੇ ਘੜੀਸ ਕੇ।
ਕੌਣ?
ਸਾਡੇ ਸਕੇ ਹੀ ਹੈ ਜੀ।
ਕੀ ਨਾਮ ਹੈ?
ਬੂਟਾ ਸਿੰਘ ਜੀ।
ਹੂੰ।
ਜਗੀਰ ਸਿੰਘ, ਮੰਗਲ ਸਿੰਘ।
ਕਪੂਰ ਸਿੰਘ ਦਾ ਤੇ ਉਹਦਾ ਨਾਂ ਬੂਟਾ ਸਿੰਘ, ਮੰਗਲ, ਨਿੱਕਾ ਤੇ ਉਹਦੇ ਨਾਲ ਹੈਰੀ ਸੀ।
ਹੂੰ।
ਨਾਲ ਉਹਨਾਂ ਦੀਆਂ ਜਨਾਨੀਆਂ ਸੀ ਜੀ, ਕੁਲਦੀਪ ਕੌਰ।
ਕਿੰਨੇ ਜਾਣੇ ਸੀ?
ਰ- ਰੀਨਾ ਸੀ ਜੀ ਨਾਲ।
ਹੈ ਜੀ?
ਅੱਠ ਨੌ ਜਣੇ ਸੀਗੇ ਜੀ, ਘਰ ਦੇ ਦੋਨਾਂ ਹੋਰਾਂ ਦੇ।
ਅੱਛਾ, ਅੱਠ ਨੌ ਜਾਣੇ ਸੀ। ਇਹ ਕਦੋਂ ਦੀ ਘਟਨਾ ਹੈ?
ਹਾਂਜੀ। ਇਹ ਅੱਠ ਤਰੀਕ ਦੀ ਹੈ ਜੀ।
ਅੱਠ ਤਰੀਕ ਨੂੰ।
ਹਾਂਜੀ।
ਤੇ ਉਹਨਾਂ ਨੇ ਤੁਹਾਡੇ ਘਰ ਵਾਲੇ ਦੇ ਸੱਟਾਂ ਮਾਰੀਆਂ ਨਾਲ?
ਹਾਂਜੀ, ਉਹਦੇ ਰਗੜਾਂ ਵੱਜੀਆਂ, ਕੁੱਟਿਆ ਬਹੁਤ ਉਹਨੂੰ, ਵਿੱਚ ਲੈ ਕੇ ਘੜੀਸ ਕੇ।
ਇਹ ਤੁਹਾਡੇ ਜਿਹੜੀ ਸੱਟ ਲੱਗੀ ਹੈ, ਇਹ ਕਿਵੇਂ ਲੱਗੀ?
ਇਹ ਵੀਰ ਜੀ, ਦੂਜੇ ਦਿਨ ਇਹਨਾਂ ਨੇ ਬੰਦਿਆਂ ਬੰਦੇ ਨੇ ਮੈਨੂੰ ਘੜੀਸਿਆ, ਨਾਲੇ ਅੰਦਰ ਕੁੱਟਿਆ, ਫਿਰ ਬਾਹਰ ਇਹਨਾਂ ਨੇ ਵੀਹ ਚ ਲੈ ਕੇ ਘੜੀਸਿਆ ਮੈਨੂੰ।
ਉਸੇ ਟਾਈਮ?
ਨਹੀਂ, ਦੂਜੇ ਦਿਨ ਵੀਰ ਜੀ।
ਦੂਸਰੇ ਦਿਨ?
ਹਾਂਜੀ।
ਉਦੋਂ ਵੀ ਉਹੀ ਬੰਦੇ ਸੀਗੇ?
ਉਹ ਵੀ ਬੰਦੇ ਸੀ ਜੀ, ਇੱਕ ਨਾਲ ਨਾ ਡਰਾਈਵਰ ਸੀ।
ਹੂੰ।
ਮਣੀ।
ਤੇ ਤੁਸੀਂ ਹੁਣ ਅਹ, ਤੁਹਾਨੂੰ ਕਿੰਨੇ ਦਿਨ ਹੋ ਗਏ ਦਾਖਲ ਹੋਇਆਂ ਨੂੰ?
ਅੱਜ ਪੰਜਵਾਂ ਦਿਨ ਆ ਜੀ।
ਪੰਜਵਾਂ ਦਿਨ ਹੈ।
ਹਾਂਜੀ।
ਤੇ ਜਿਹੜੇ ਦੋਸ਼ੀ ਹੈ, ਉਹ ਗ੍ਰਿਫਤਾਰ ਹੋਏ ਆ?
ਨਹੀਂ, ਹਜੇ ਤੱਕ ਨਹੀਂ ਹੋਏ।
ਨਹੀਂ ਹੋਏ ਨਹੀਂ ਜੀ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਨਹੀਂ ਹੋਈ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਵੀ ਤੂੰ ਮੈਨੂੰ ਕੁੱਟਿਆ ਕਿਉਂ? ਅਸੀਂ ਤਾਂ ਕਿਹਾ ਸੀ ਆਪਦੇ ਚਲੋ ਤੜਕੇ ਨੂੰ ਕੋਈ ਮੇਰੇ ਬੰਦੇ ਨੂੰ ਕੁੱਟਿਆ ਸੀ ਵੀ ਰਾਜੀਨਾਮਾ ਕਰ ਲਾਂਗੇ। ਇਹਨਾਂ ਨੇ ਬੰਦਿਆਂ ਨੇ ਮੈਨੂੰ ਕਾਹਤੋਂ ਮੰਜੇ ਤੇ ਪਾਤਾ? ਮੇਰੇ ਭੋਰਾ ਭੋਰਾ ਜਵਾਕ ਆ।
ਇਨਸਾਫ਼ ਹੋਣਾ ਚਾਹੀਦਾ ਉਹਨਾਂ ਨੂੰ।
ਇਨਸਾਫ ਹੋਣਾ ਚਾਹੀਦਾ ਸਾਡਾ।
ਹਾਂਜੀ ਭੈਣੇ, ਅਹ, ਕੀ ਲੱਗਦੇ ਆ ਤੁਹਾਡੇ?
ਮੇਰੀ ਮਾਸੀ ਜੀ ਲੱਗਦੀ।
ਤੇ ਜਦੋਂ ਇਹ ਘਟਨਾ ਵਾਪਰੀ ਹੈ, ਤੁਸੀਂ ਕੋਲੇ ਸੀ?
ਹਾਂਜੀ, ਮੰਮਾ ਜੀ।
ਕੀ ਹੋਇਆ ਸੀ?
ਮੰਮਾ ਜੀ ਕੋਲੇ ਸੀ ਜੀ, ਤੇ ਉਹਨਾਂ ਨੇ ਕੁੱਟਮਾਰ ਕੀਤੀ, ਘੜੀਸਿਆ ਇਹਨਾਂ ਨੂੰ ਸੜਕ ਤੇ, ਰੇਂਗੜੇ ਨਾਲ ਕੁੱਟਿਆ, ਡਾਂਗਾ ਮਾਰੀਆਂ। ਉਹਨਾਂ ਦੇ ਬੰਦਿਆਂ ਨੇ ਅੰਦਰੋਂ ਇਹਨਾਂ ਨੂੰ ਖਿੱਚ ਕੇ ਲਿਆਂਦਾ, ਜੁੰਡੇ ਪੱਟੇ ਇਹਨਾਂ ਦੇ। ਤਾਂ ਮਗਰੋਂ ਉਹਨਾਂ ਦੇ ਬੁੜੀਆਂ ਨੇ ਕੁੱਟਿਆ, ਪਹਿਲਾਂ ਬੰਦਿਆਂ ਨੇ ਕੁੱਟਿਆ ਰੇਂਗੜਿਆਂ ਨਾਲ, ਫਿਰ ਨਹੀਂ ਨਹੀਂ ਜੁੰਡੇ ਪੱਟੇ ਨੇ, ਘੜੀਸਿਆ। ਮਗਰੋਂ ਉਹਨਾਂ ਦੇ ਬੁੜੀਆਂ ਨੇ ਲੱਤਾਂ ਮਾਰੀਆਂ ਢਿੱਡ 'ਚ ਤੇ ਇਹਨਾਂ ਦੇ ਕਾ ਕਾਫੀ ਉਹ ਅੱਠ ਨੌ ਜਾਣੇ ਸੀ ਵੀਰ ਜੀ।
ਕਿੰਨੇ ਜਾਣੇ ਸੀ ਉਹ? ਥੋੜੇ ਹਥਿਆਰ ਵੀ ਸੀ ਉਹਨਾਂ ਕੋਲ?
ਹਾਂਜੀ, ਗ- ਗੜਾਸੇ ਸੀਗੇ, ਗੜਾਸਾ ਮਾਰਨ ਲੱਗੇ, ਇਹਨਾਂ ਨੇ ਹੱਥ ਅੱਗੇ ਕਰ ਲਿਆ ਤੇ ਇੱਕ ਉਹ ਪਿਸਤੌਲ ਦਿਖਾਉਂਦੇ ਸੀਗੇ, ਕਹਿੰਦੇ ਸਾਰਿਆਂ ਨੂੰ ਮਾਰਾਂਗੇ। ਬੂਟੇ ਸਿੰਘ ਦੇ ਕੋਲ ਪਿਸਤੌਲ ਸੀਗਾ।
ਕਿਹਦੇ ਕੋਲ ਸੀਗਾ?
ਬੂਟੇ ਸਿੰਘ ਕੋਲੇ, ਜਗੀਰ ਸਿੰਘ।
ਬੂਟਾ ਸਿੰਘ ਕੋਲ ਪਿਸਤੌਲ ਸੀਗਾ?
ਹਾਂਜੀ। ਹਾਂਜੀ, ਉਹਨਾਂ ਕੋਲ ਪਿਸਤੌਲ ਸੀਗਾ। ਜਦੋਂ ਅਸੀਂ ਲਿਆਉਣ ਲੱਗੇ ਹਸਪਤਾਲ 'ਚ, ਸਾਨੂੰ ਹਸਪਤਾਲ 'ਚ ਵੀ ਨਹੀਂ ਸੀ ਲਿਆਉਣ ਦਿੰਦੇ। ਕਹਿੰਦੇ ਉੱਥੇ ਜਾ ਕੇ ਤੁਸੀਂ ਦਾਖਲ ਕੀਤਾ ਨਾ ਇਹਨੂੰ, ਤੇ ਅਸੀਂ ਇਹਨੂੰ ਉੱਥੇ ਜਾ ਕੇ ਪਿਸਤੌਲ ਨਾਲ ਮਾਰ ਕੇ ਆਵਾਂਗੇ। ਸਾਨੂੰ ਧਮਕੀਆਂ ਦਿੰਦੇ ਸੀ ਪਿਸਤੌਲ ਨਾਲ ਮਾਰਨ ਦੀਆਂ। ਬੂਟੇ ਸਿੰਘ ਜੀ ਨੇ, ਉਹਨਾਂ ਨੇ ਮਾਰੀਆਂ, ਉਹਨਾਂ ਬੰਦਿਆਂ ਨੇ ਧੱਕੇ ਮਾਰੇ ਮਾਤਾ ਨੂੰ ਵੀ।
ਤੁਸੀਂ ਇਸ ਸੰਬੰਧੀ ਹੁਣ ਜਿਹੜੀ ਥਾਣੇ ਦਰਖਾਸਤ ਬਿਆਨ ਲੈ ਗਏ ਤੁਹਾਡੇ ਪੁਲਿਸ ਵਾਲੇ?
ਹਾਂਜੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਖਿਲਾਫ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਬਸ ਇਨਸਾਫ ਮੰਗਦੇ ਹਾਂ, ਕਾਨੂੰਨੀ ਕਾਰਵਾਈ ਕਰਨ ਬਸ।
ਮੇਰਾ ਇਕਬਾਲ ਸਿੰਘ ਆ ਜੀ, ਇਹਨਾਂ ਦਾ ਜਸਪ੍ਰੀਤ ਆ ਜੀ।
ਜਸਪ੍ਰੀਤ ਕੌਰ ਤੇ ਜਿਹੜੀਆਂ ਸੱਟਾਂ ਵੱਜੀਆਂ, ਇਹ ਕਿਹਨੇ ਮਾਰੀਆਂ, ਕੀ ਹੋਇਆ?
ਹਾਂਜੀ, ਇਹ ਜੀ ਇੱਕ ਬੂਟਾ ਸਿੰਘ, ਮੰਗਲ ਸਿੰਘ ਤੇ ਹੈਰੀ ਤੇ ਰੀਨਾ ਤੇ ਕੁਲਦੀਪ, ਉਹ ਮੰਗਲ ਦੇ ਮੁੰਡਾ ਦੂਜੇ ਦਾ ਕਿੰਨਾ
ਤੇਰਾ ਬਣਾ ਗਿਆ ਹਾਂ।
ਹੈ ਨਿੱਕਾ, ਤੇ ਕੁੜੀ ਇਹਨਾਂ ਦੀ ਤੇ ਇੱਕ ਮਣੀ ਜੀ।
ਤੁਸੀਂ ਕਿੱਥੇ ਸੀ ਜਦੋਂ?
ਮੈਂ ਬਠਿੰਡੇ ਸੀਗਾ ਜੀ।
ਤੁਸੀਂ ਕੀ ਲੱਗਦੇ ਹੋ?
ਮੈਂ ਮੇਰੀ ਭਰਜਾਈ ਆ ਛੋਟੀ ਜੀ।
ਤੁਹਾਡੀ ਭਰਜਾਈ ਹੈ?
ਹਾਂਜੀ।
ਤੇ ਤੁਹਾਡੀ ਗੈਰ ਹਾਜ਼ਰੀ 'ਚ?
ਹਾਂ ਹਾਂਜੀ, ਕੋਈ ਘਰੇ ਨਹੀਂ ਸੀਗਾ ਤੇ ਇਹਨਾਂ ਨੇ ਖਿੱਚ ਕੇ ਦੋ ਘੰਟੇ ਕੁੱਟਮਾਰ ਕੀਤੀ। ਕੋਈ ਪ੍ਰਸ਼ਾਸਨ ਨੇ ਨਹੀਂ ਸਾਨੂੰ ਸੁਣਿਆ, ਕੋਈ ਡਾਕਟਰ ਨੇ ਨਹੀਂ ਸੁਣਿਆ, ਕੋਈ ਪੁਲਿਸ ਵਾਲੇ ਨੇ ਸੁਣਿਆ। ਇਹ ਪੈਸੇ ਵਾਲੇ, ਅਸੀਂ ਗਰੀਬ ਬੰਦੇ ਆ।
ਕਿੰਨੇ ਦਿਨ ਹੋ ਗਏ ਤੁਹਾਨੂੰ ਦਾਖਲ ਹੋਇਆ?
ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ। ਤੁਹਾਡੇ ਮੁਤਾਬਕ ਵੀ ਅ, ਡਾਕਟਰਾਂ ਨੇ ਇਲਾਜ ਨਹੀਂ ਕੀਤਾ?
ਨਾ, ਕੋਈ ਨਹੀਂ, ਉਹ ਕਹਿੰਦਾ ਛੁੱਟੀ ਲੈ ਜਾਓ।
ਡੈਫਟੀ ਜੀ।
ਹੂੰ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ, ਕੀ ਮੰਗ ਕਰਦੇ ਹੋ? ਦੋਸ਼ੀ ਗ੍ਰਿਫਤਾਰ ਕੀਤੇ?
ਨਾ, ਕੋਈ ਨਹੀਂ ਕੀਤਾ ਜੀ, ਕੋਈ ਸਾਨੂੰ ਪੁੱਛਦਾ ਹੀ ਨਹੀਂਗਾ। ਮਾੜੇ ਬੰਦੇ ਨੂੰ ਕੌਣ ਪੁੱਛਦਾ ਜੀ?
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਫਿਰ ਬਹਿਤ ਹੋਣੀ ਚਾਹੀਦੀ ਹੈ ਜੀ, ਇਨਸਾਫ ਹੋਣਾ ਚਾਹੀਦਾ।